ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਆਪਾਂ ਰੇਖਾਵਾਂ ਅਤੇ ਕੋਣ ਵਾਲਾ ਚੈਪਟਰ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 25। ਕਹਿੰਦਾ ਜੇਕਰ L ਸਮਾਨਾਂਤਰ M ਹੈ ਤਾਂ ਫਿਰ X ਦਾ ਮੁੱਲ ਲੱਭੋ। ਤਾਂ ਬੇਟਾ ਇੱਧਰ ਦੇਖੋ ਤੁਸੀਂ, X ਦਾ ਮੁੱਲ ਲੱਭਣਾ ਹੈ, ਠੀਕ ਹੈ। ਜੇ ਬੇਟਾ ਆਹ 65 ਡਿਗਰੀ ਹੈ ਤੇ ਆਹ ਕਿੰਨੇ ਡਿਗਰੀ ਇੱਧਰ, ਆਹ ਕੋਣ ਕਿੰਨੇ ਡਿਗਰੀ ਦਾ ਆ ਜਾਊਗਾ, ਠੀਕ ਹੈ। ਆਹ ਕੋਣ ਕਿੰਨੇ ਦਾ ਹੋਊਗਾ? ਕਿਉਂਕਿ ਆਹ ਇੱਕ ਸਰਲ ਰੇਖਾ, ਸਰਲ ਰੇਖਾ ਤੇ ਕੋਣ 180 ਡਿਗਰੀ ਦਾ ਬਣਦਾ ਹੈ, ਠੀਕ ਹੈ ਬੇਟਾ। ਜੇ ਆਹ ਕੋਣ 65 ਡਿਗਰੀ ਦਾ ਤੇ ਆਹ ਕੋਣ 115 ਡਿਗਰੀ ਦਾ, 180 ਘਟਾਓ 65 ਕਰਾਂਗੇ, ਠੀਕ ਹੈ। ਫਿਰ ਦੇਖ ਲਓ ਬੇਟਾ, ਆਹ ਜਿਹੜਾ ਹੇਠਲਾ ਕੋਣ ਆ, ਅਸੀਂ ਆਹ ਕੋਣ ਆ, 180 ਘਟਾਓ 65 ਕਰਾਂਗੇ, ਠੀਕ ਹੈ। ਆਹ ਦੇਖੋ, ਆਹ ਕਾਟਵੀਂ ਰੇਖਾ ਕੱਟਦੀ। ਜੇਕਰ ਆਹ 65 ਦਾ ਆ ਗਿਆ ਤੇ ਆਹ 115 ਦਾ ਆਊਗਾ, ਕਿਉਂਕਿ ਸਰਲ ਰੇਖਾ ਤੇ ਕੋਣ 180 ਦਾ ਬਣਦਾ। ਆਹ ਤੇ ਹੁਣ ਆਹ ਕੋਣ ਪੁੱਛਦਾ ਪਿਆ ਬੇਟਾ, ਆਹ ਤੇ ਆਹ ਸੰਗਤ ਕੋਣ ਹੈਗੇ, ਆਪਾਂ ਕੋਣਾਂ ਦੀ ਪਛਾਣ ਕੀਤੀ ਹੋਈ ਹੈ, ਤਾਂ ਸੰਗਤ ਕੋਣ ਮਿਣਤੀ ਦੇ ਵਿੱਚ ਬਰਾਬਰ ਹੁੰਦੇ ਆ, ਇਸ ਕਰਕੇ ਇਹ 115 ਡਿਗਰੀ ਦਾ ਆਊਗਾ। A1 ਸਾਡਾ ਰਾਈਟ ਆਨਸਰ ਆਊਗਾ ਇਹਦੇ ਵਿੱਚ। ਮੇਰਾ ਖਿਆਲ ਆ ਗੱਲ ਪਤਾ ਲੱਗ ਗਈ ਬੇਟਾ। ਇਹ ਤੁਸੀਂ ਡਰਾਅ ਕਰਕੇ ਦੇਖ ਲਓਗੇ ਤਾਂ ਸੌਖੇ ਰਹੋਗੇ। ਅੱਗੇ ਆ ਗਿਆ ਬੇਟਾ, ਕਹਿੰਦਾ ਦਿੱਤੇ ਚਿੱਤਰ ਵਿੱਚ AB ਇੱਕ ਰੇਖਾ ਹੈ ਤਾਂ X ਦਾ ਮੁੱਲ ਲੱਭੋ। ਤਾਂ ਬੇਟਾ ਆਹ ਚਿੱਤਰ ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਕਹਿੰਦਾ AB ਇੱਕ ਸਿੱਧੀ ਰੇਖਾ, ਰੇਖਾ ਦਾ ਮਤਲਬ ਸਿੱਧੀ ਲਾਈਨ ਹੈ, ਠੀਕ ਹੈ, ਸਰਲ ਰੇਖਾ ਆ। ਤਾਂ ਇਹ X ਦਾ ਮੁੱਲ ਲੱਭਣਾ। X ਦਾ ਮੁੱਲ ਲੱਭਣ ਦੇ ਲਈ ਬੇਟਾ ਹੁਣ ਤੁਹਾਨੂੰ ਪਤਾ ਵੀ ਇਹਨਾਂ ਦਾ ਜੋੜਫਲ 180 ਡਿਗਰੀ ਹੋਊਗਾ, ਕਿਉਂਕਿ ਸਰਲ ਰੇਖਾ ਤੇ ਕੋਣਾਂ ਦਾ ਜੋੜਫਲ 180 ਡਿਗਰੀ ਹੁੰਦਾ। ਤਾਂ ਆਪਾਂ ਬੇਟਾ ਇਹਦਾ ਕਰ ਦਿੰਨੇ 3x ਜਮਾ 25 ਜਮਾ x ਜਮਾ 15 ਬਰਾਬਰ 180, ਠੀਕ ਹੈ ਬੇਟਾ। ਬਸ ਇੰਨਾ ਕੁ ਕੰਮ ਹੈਗਾ ਆ। ਤਾਂ 3x ਤੇ x, 3x ਤੇ x ਇੱਕੋ ਜਿਹੇ ਰਕਮਾਂ 'ਚ ਇੱਕੋ ਜਿਹੀਆਂ ਰਕਮਾਂ ਜੁੜ ਸਕਦੀਆਂ ਨੇ। 4x ਜਮਾ 25 ਤੇ 15 ਕਿੰਨੇ ਹੁੰਦੇ? 40 ਜਮਾ 40 ਬਰਾਬਰ 180, ਠੀਕ ਹੈ। ਤਾਂ 40 ਨੇ ਉੱਧਰ ਜਾ ਕੇ ਘਟਾਓ 'ਚ ਬਦਲ ਜਾਣਾ, ਤਾਂ 4x ਬਰਾਬਰ 180 ਘਟਾਓ 40, ਤਾਂ 4x ਬਰਾਬਰ 140 ਆ ਗਿਆ ਬੇਟਾ, ਠੀਕ ਹੈ। ਹੁਣ ਆਪਾਂ ਇਹਨੂੰ ਬੇਟਾ ਕੱਟ ਦੇਵਾਂਗੇ। 4 ਨੇ ਇੱਧਰ ਆ ਕੇ ਭਾਗ ਖਾ ਜਾਣੀ ਹੈ, ਠੀਕ ਹੈ। ਤਾਂ 4 ਇਹਦੇ ਨਾਲ ਕੱਟਿਆ ਜੂ, 4 ਏਕਮ 4, 4 ਤੀਏ 12 ਤੇ 4 5 ਆ 20, x ਆ ਗਿਆ 35 ਡਿਗਰੀ। ਹੁਣ ਉਹ ਪੁੱਛਦਾ ਕੀ ਪਿਆ ਪੁੱਤ?
ਸਵਾਲ ਦੇ ਵਿੱਚ ਦੇਖੋ ਕਿ x ਦਾ ਮੁੱਲ ਪਤਾ ਕਰਨਾ ਸੀ, ਤਾਂ x ਆ ਗਿਆ ਬੇਟਾ ਸਾਡੇ ਕੋਲੇ 35 ਡਿਗਰੀ, ਤਾਂ A1 ਸਾਡਾ ਰਾਈਟ ਆਨਸਰ ਬਣਦਾ ਪਿਆ। A1 ਨੂੰ ਅਸੀਂ as a right answer tick ਕਰ ਦਵਾਂਗੇ। ਸੋ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ 26। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।